ਕੱਚੇ ਮਾਛੀਵਾੜੇ ਦੇ ਕੋਲ ਪੈਂਦੇ ਪਿੰਡ ਨਾਨੋਵਾਲ ਮੰਡ ਦੇ ਇੱਕ ਵਿਅਕਤੀ ਨੂੰ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਨੇ ਬੁਰੀ ਤਰ੍ਹਾਂ ਕੁੱਟਿਆ ਜਿਸ ਤੋਂ ਬਾਅਦ ਜ਼ਖਮੀ ਵਿਅਕਤੀ ਭੁਵਿੰਦਰ ਸਿੰਘ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਹੈ ਤੇ ਪ੍ਰਸ਼ਾਸਨ ਤੋਂ ਇਨਸਾਫ਼ ਦੀ ਮੰਗ ਕਰ ਰਿਹਾ ਹੈ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਵੱਲੋਂ ਕੀਤੀ ਗਈ ਕੁੱਟਮਾਰ ਦਾ ਪਤਾ ਲੱਗਣ ਤੇ ਪੀੜਤ ਵਿਅਕਤੀ ਦਾ ਹਾਲ ਜਾਣਨ ਲਈ ਆਪ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਢਾਲਪੁਰਾ ਸਮਰਾਲਾ ਹਸਪਤਾਲ ਵਿਖੇ ਪਹੁੰਚੇ ਇਸ ਸਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਢਾਲਪੁਰਾ ਨੇ ਕੀ ਕਿਹਾ ਆਓ ਸੁਣਦੇ ਹਾਂ ਨਮਸਤ ਪ੍ਰਿੰਦਰ ਸਿੰਘ ਜੀ ਤੁਹਾਨੂੰ ਪ੍ਰੇਮ ਸਿੰਘ ਜੀ ਕੀ ਮਾਮਲਾ ਤੇ ਜਿਹੜੇ ਤੁਸੀਂ ਹਾਂ ਮਾਮਲਾ ਤਾਂ ਆਈ ਸੀ ਜੀ ਨਿਆਏ ਮੈਨਿੰਗ ਹੁੰਦੀ ਚਕਲੀ ਕਰ ਸਕਦੇ ਵਿੱਚ ਜੀ ਜਿੱਥੇ ਕੀ ਪਹਿਲਾਂ 15 20 ਕਿਲਿਆਂ ਦੇ ਫਰਕ ਨਾਲ ਚੜ੍ਹਦੇ ਪਾਸੇ ਸੁਖਵੀਰ ਬਾਦਲ ਵੀ ਆਇਆ ਸੀ ਜਦੋਂ ਢਾਹ ਲੱਗੀ ਗਈ ਹੈ ਜਾਂ ਤਾਂ ਬਾਰ-ਬਾਰ ਹਰੇਕ ਬੰਦਾ ਪਾਉਂਦਾ ਸੀ ਵੀ ਆਜੋ ਜੀ ਮੰਨ ਟੋਟਦਾ ਜੀ ਥੈਲੇ ਲਾਉਣੇ ਆਵਾ ਕਰਨਾ ਜੀ ਜੀ ਅੱਜ ਅਸੀਂ ਗਏ ਸੀਗੇ ਦੋ ਦਿਨ ਤੰਨ ਤੋਂ ਪਹਿਲਾਂ ਜੀ ਵੀ ਆ ਨਹੀਂ ਆਏ ਮੈਨੂੰ ਹੁੰਦੀ ਵੀਰੇ ਨਾ ਕਰੋ ਇਨਾ ਹੱਡੀ ਕੋਟਮਾਰ ਕਰੀ ਆ ਜੀ ਪਾਰਟੀ ਨੇ। ਤੇ ਕਿਹੜੀ ਪਾਰਟੀ ਆ? ਕੌਣ ਨੇ ਬੰਦੇ? ਆ ਜੀ ਦਾ ਜੀ ਛੇੜਗੜ੍ਹ ਦੀ ਸੀਗੇ ਬਸਤੀ ਦੇ ਬੰਦੇ ਜੀ। ਕਿੰਨੇ ਕਿਰਿਆਣੇ ਸੀਗੇ? ਜਿਹੜੇ ਸੀਗੇ ਜੀ ਡਾਕਟਰ ਵਾਲੇ ਰੋਕੇ ਸੀ ਅਸੀਂ। ਵੀਡੀਓ ਬਣੀ ਹੋਈ ਆ ਜੀ ਆਪਣੇ ਕੋਲ ਉਹਨਾਂ ਦੀ। ਤੇ ਕੀ ਨਾਮ ਉਹਨਾਂ ਦਾ? ਹੇਮ ਸਿੰਘ ਆ ਜੀ। ਅਨੋਖ ਬਿੱਕਰ ਸਿੰਘ ਆ ਤੇ ਇਹਦੇ ਬਾਈਕ ਨੇ ਆ ਕੇ ਕੋਟਮਾਰ ਕਰੀ ਆ ਜੀ। ਕਤਰੀਵਨ ਕਿੰਨੇ ਗਿਰਾਂ ਸੀ ਇਹ ਸੂਜੇ ਜੀ ਚਾਰ ਜਾਨੀ ਚਾਰ ਜਾਨ ਹਾਂਜੀ ਹਾਂਜੀ ਚਾਰ ਪੰਜ ਵਾਲੇ ਸੀਗੇ ਜੀ ਬਾਕੀ ਇੱਥੇ ਵੀ ਖੜੀ ਪਹਿਲਾਂ ਲੋ ਜਾਨ ਇਹਨਾਂ ਡਾਕਟਰ ਦੇ ਕੋਲ ਜਾ ਰੁਕੇ ਨੇ ਜੀ ਜਿਹੜਾ ਜ ਮੈਨੇ ਗੁੰਜੀ ਸੀ ਖੜੀ ਬਈਂਤੀ ਆਹੀ ਆ ਵੀ ਜਿਹੜੀ ਮੈਨੇ ਮੰਗ ਮੰਦ ਹੋਈ ਜਾਵੇ ਜੀ ਉਹ ਵੀ ਉੱਥੇ ਇਕੱਲੇ ਗਏ ਸੀ ਨਾ ਸਰਪੰਚ ਵੀ ਸੀਗੇ ਜੀ ਇਕੱਲੇ ਨਹੀਂ ਸੀਗੇ ਜੀ ਨਾਲ ਮੈਂ ਸਰਪੰਚ ਵੀ ਸੀਗੇ ਜੀ ਜਿਹੜੀ ਪੈ ਰਹੇ ਹੋ ਜਗਾ ਤੁਸੀਂ ਉਹ ਤੁਹਾਡੇ ਘਰ ਤੋਂ ਕਿੰਨੀ ਦੂਰ ਹੈ ਜਿੱਥੇ ਮੈਨੇ ਗੁੰਜੀ ਆਈ ਸਾਹਮਣੇ ਆ ਜੀ ਆਪਣੇ ਘਰ ਦੇ ਜੀ ਬਿਲਕੁਲ ਹਮਾਂਗਰ ਨਹੀਂ ਗਿਆ ਜਾ ਕੇ ਦੇਖਿਆ ਜਾਵੇ ਜੀ ਤੇ ਅੰਗਲੇ ਵਾਰੀ ਮੌਕਾ ਦੇਖਿਆ ਜਾ ਬਈ ਅੱਧੇ ਕਿਲੇ ਤੇ ਪਾਣੀ ਚੱਲਦਾ ਜੀ ਜਿਹੜੇ ਪੱਥਰਾਂ ਦੇ ਸਟੱਡ ਨੇ ਉਹਨਾਂ ਦੇ ਉੱਪਰ ਜਿੰਨਾ ਰਸਤਾ ਬਣਾਇਆ ਜਾਲ ਥੋੜਕੇ ਜੀ ਇਹ ਬਿਨਾ ਉਤੋਂ ਰੈਂਪ ਲਾਇਆ ਹੋਇਆ ਜੀ ਮੰਨ ਤੋਂ ਵੀ ਲੋ ਰੈਂਪ ਉੱtre ਬਣੇ ਤੇ ਉੱਤੇ ਕੋਈ ਚੈਕ ਇਨ ਕਰਨੀ ਹੁੰਦਾ ਕੋਈ ਨਹੀਂ ਆਇਆ ਹੈਗਾ ਜੀ ਪਹਿਲਾਂ ਵੀਡੀਓ ਪਾਈ ਸੀ ਜੀ ਬਾਈ ਬੂਆ ਆਇਆ ਸੀ ਆਪਣੇ ਝੜਾ ਸਾਹ ਵਾਲਾ ਜੀ ਜਦ ਵੀ ਉਹਨਾਂ ਨੇ ਰੋਕਿਆ ਜੀ ਅੱਜ ਤੋਂ ਵੀ ਨਵਰੀ ਵੀਰਨ ਦੀ ਬਣਾ ਲਈ ਗੱਲ ਜੀ ਵੀਡੀਓ ਵੀ ਪਾਈ ਇਹਨਾਂ ਨੇ ਜੀ ਕੰਸੀ ਕੰਮ ਨਹੀਂ ਚਲਾਉਣਾ ਝਾੜ ਸਾਹ ਵਾਲੇ ਨਹੀਂ ਵੀ ਕਿਹਾ ਸੀ ਕਈ ਮੁੜ ਕੇ ਨਾ ਫੇਰ ਦੁਬਾਰਾ ਹਟੇ ਨਹੀਂ ਹੈਗੇ ਜੀ ਇਹਦਾ ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਕੋਈ ਐਦਾਂ ਨਾ ਕਾਰਵਾਈ ਆ ਵੀ ਨਹੀਂ ਚਲਦੀ ਮਾਈਨਿੰਗ ਵਗੈਰਾ ਨਹੀਂ ਚਲਦੀ ਜੀ ਜੇ ਮੌਕੇ ਤੇ ਜਾ ਕੇ ਦੇਖ ਲਓ ਜੀ ਮੌਕਾ ਦੇਖਿਆ ਜਾ ਵੀ ਜਿੱਥੇ ਆ ਕੇ ਥੋੜੇ ਕਿੱਥੇ ਕਿੱਥੇ ਫੋਟੋ ਲਿਖਿਆ ਫੋਟੋ ਮੇਰੇ ਸਿਰ ਚੀ ਹੈ ਜੀ ਸਾਹਮਣੇ ਪੱਟੀ ਹੋਈ ਹੈ ਜੀ ਦੇਖ ਲਓ ਜਾਈ ਕੀ ਮਾਲ ਹੈ ਕਿਸੇ ਦੇ ਤੇ ਮਾਰੇ ਇਹਨਾਂ ਨੇ ਲੈਣੇ ਆ ਕੇ ਜਿਵੇਂ ਆਪਣੇ ਮੋਟੇ ਜਿਹੜੇ ਪਾ ਲੰਦੇ ਨੇ ਜੋ ਹੱਥ ਜਿਵੇਂ ਉੱਚਾ ਆ ਕੇ ਜਿਹੜਾ ਅੰਦਰ ਮੇਰੇ ਇਹਨਾਂ ਨੇ ਅੱਗੇ ਮਾਰੇ ਆ ਚਾਏ ਗਏ ਮੇਰੇ ਤੇ ਵੱਜੀ ਆ ਜੀ ਚਾਹਿਆ ਹੋਵੇ ਕੀ ਫੌਂਡੇ ਲੱਗਿਆ ਜਿਵੇਂ ਲੱਗਿਆ ਹੋਇਆ ਜੀ ਫਿਰ ਇਹਨਾਂ ਨੇ ਮੇਰੇ ਮਾਰੇ ਆ ਕੁੱਟ ਮਾਰੇ ਨੇ ਬੇਫਜ਼ੂਲੀ ਉਗਰੀ ਆ ਕੇ ਜੀ ਕਿ ਜੀ ਕਰਨ ਨੂੰ ਆਪਾਂ ਰੋਕਦੇ ਆ ਅੱਜ ਦਾ ਬੇਨਤੀ ਆਹੀ ਆ ਜੀ ਨਹੀਂ ਹੋਣੀ ਚਾਹੀਦੀ ਇਹ ਮੈਨੂੰ ਨਹੀਂ ਆਜ ਮੈਨੂੰ ਨਹੀਂ ਹੋਣੀ ਚਾਹੀਦੀ ਭਾਈ ਸਾਹਿਬ ਵੀ ਤੁਹਾਡੇ ਨਾਲ ਸੀਗੇ ਉਹਨਾਂ ਨਾਲ ਕੀ ਗੱਲਬਾਤ ਹੋਈ ਉਹਨਾਂ ਸਰਪੰਚ ਨੂੰ ਵੀ ਇਹ ਕਹੇ ਸੀ ਕਿ ਅੱਜ ਆਉਣ ਨਾਲ ਸਾਡੇ ਨਾਲ ਗੱਲ ਕਰ ਗੱਲ ਸਾਡੇ ਨਾਲ ਸਵੇਰੇ ਕਰੀਏ ਸਰਪੰਚ ਨੂੰ ਵਾਰ-ਵਾਰ ਆਹੀ ਗੱਲ ਕਹੀ ਹੈ ਜੀ ਉਹਨਾਂ ਨੇ ਕਿੰਨੇ ਕਜ ਦੀ ਕੱਟਣਾ ਹੈ ਮੇਰਾ ਵੀ ਸਮਝ ਦੀ ਗੱਲ ਹੈ ਜੀ ਮੈਨੂੰ ਇਹ ਅੰਦਾਜ਼ਾ 9 9:30 ਵਜੇ ਦੀ ਹੋਊਗੀ ਜੀ ਲੱਗ ਭਾਗੇ ਜਨ ਕੈਮਰਾ ਉਹ ਨਹੀਂ ਉਹ ਕਰਾਂ ਮੈਂ ਤੁਹਾਨੂੰ ਦੇਖਾਂਗੇ ਜੀ ਯਾਨੀ ਸਮਾਂ ਕਾਫੀ ਹੋਇਆ ਜੀ ਸਾਡਾ ਤੋਂ ਅਤਰਾਜੀ ਜੀ ਉਰੂਏ ਇੰਗਿਆਰਾ ਵਜੇ ਜਮਨੀ 11:30 ਵਜੇ ਪਹੁੰਚੇਗੇ ਕੀ ਮੰਨ ਕੇ ਗੱਲ ਕਰਦੇ ਮੰਨ ਤਾਂ ਹੀ ਆ ਵੀ ਨਹੀਂ ਆਈ ਮੈਨੂੰ ਬੰਦ ਹੁਣ ਜਾਈ ਨਹੀਂ ਜੀ ਮਲਾਮ ਮਾਈ ਸੀ ਕਿ ਕਲ ਸੁਣਾ ਕੇ ਮਾਈ ਤੁਹਾਡੇ ਬਿਆਨ ਲੈਣਗੇ ਬਿਆਨ ਲੈ ਕੇ ਨਹੀਂ ਜਾਉਣਗੇ ਕੱਲ੍ਹ ਰਾਤ ਆਈ ਸੀ ਕਿ ਮਨਾਜੂਗੀ ਜੋ ਕਰ ਲੈਣੇ ਕਰ ਦੇਗੇ 4 ਵਜੇ ਹੁਣ ਦੇਖੋ ਜੀ ਬਿਆਨ ਹੋ ਵੀ ਸੀ ਰਾਤ ਆਜ 1 ਵਜੇ ਦਾ ਟਾਈਮ ਸੀ ਇਹਨਾਂ ਦਾ ਵੀ ਇੱਥੇ ਆ ਜਾਈ ਹੋਏ ਮਾਤੀ ਦੇਖਦੇ ਆ ਜੀ ਕੀ ਕਹਿੰਦੇ ਨੇ ਅਲੀ ਮੰਗੇ ਹੀ ਆ ਵੀ ਜੀ ਆਏ ਮੈਨੇਜ ਬੰਦ ਹੋਣੀ ਚਾਹੀਦੀ ਹੈ ਜੀ ਬਸ। ਉਹ ਅਗੇ ਮੌਕਾ ਦੇਖਿਆ ਜਾਵੇ ਜੀ। ਇੱਥੋਂ ਰੈਂਪ ਉੱtre ਆ ਉਹ ਵੀ ਦੇਖ ਲਓ ਅਗੇ ਜਿੱਥੇ ਚੱਕਦੇ ਨੇ ਉਹ ਵੀ ਦੇਖਿਆ ਜਾਵੇ ਜੀ ਅੱਜ। ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤਾ ਸੀ। ਪਹਿਲਾਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਜੀ ਝਾੜਾ ਸਾਹਿਬ ਵਾਲੇ ਵੀਰ ਨੇ ਵੀ ਵੀਡੀਓ ਪਾਈ ਜਣਾ ਜੀ ਹਾਂ ਵੀ ਨਾ ਕੰਮ ਕਰੋ। ਕਿਸੇ ਨੇ ਇਹਦੀ ਜ਼ੋਰ ਨਹੀਂ ਕਰੀ ਹੈਗੀ। ਵਾਇਰਲ ਹੋਈ ਹੋਈ ਉਹਦੀ ਵੀਡੀਓ ਵੀ ਚੱਲਦੀ ਗਈ ਹੈ ਜੀ। ਝਾੜਾ ਸਾਹਿਬ ਵਾਲੇ ਵੀਰ ਦੀ ਹਾਂ ਜੀ ਬਤਾਏ ਕਿ ਮਾਈਨਿੰਗ ਤੋਂ ਰੋਕਣ ਦੇ ਇੱਕ ਵਿਅਕਤੀ ਉੱਪਰ ਹਮਲਾ ਕੀਤਾ ਗਿਆ ਸਮਰਾਸੋਲਾ ਦਾਕਲ ਤੇ ਤੁਸੀਂ ਹਾਲ ਪਤਾ ਕਰਨ ਆਏ ਸੀ ਕੀ ਕਹਿਣਾ ਚਾਹੁੰਦੇ ਕਿ ਕਾਰਵਾਈ ਹੋਵੇਗੀ ਦੇਖੋ ਜੀ ਬੜੀ ਮੰਦ ਭਾਗੀ ਘਟਨਾ ਪਹਿਲਾਂ ਤਾਂ ਇੱਕ ਬਜ਼ੁਰਗ ਤੇ ਹੱਥ ੜਾਇਆ ਉਹਨਾਂ ਨੇ ਜਿਹੜਾ ਇੱਕ ਬੜੀ ਉਮਰ ਦਾ ਬਜ਼ੁਰਗ ਸੀਗਾ ਤੇ ਜਦੋਂ ਉਹਨੂੰ ਮਾਈਨਿੰਗ ਕਰ ਤੋਂ ਰੋਕੇ ਤਾਂ ਉਹ ਜਿਹੜੇ ਮਾਈਨਿੰਗ ਕਰਨ ਵਾਲੇ ਨਹੀਂ ਬੰਦੇ ਸੀਗੇ ਉਹਨਾਂ ਰਣਕੇ ਨਾ ਉਹਨਾਂ ਨੇ ਗੁੱਟਿਆਂ ਤੇ ਸੱਟਾਂ ਮਾਰੀ ਤੇ ਜਿੱਥੇ ਤਾਂ ਕਾਰਵਾਈ ਕਰ ਲੈ ਦੇਖੋ ਕਾਰਵਾਈ ਤਾਂ ਹੋਣੀ ਹੀ ਬਖਸ਼ਿਸ਼ ਹੋਣੀ ਜਾਣਗੀ ਪਾਨੂੰ ਪਤਾ ਵੀ ਨਿਆਂ ਹੀ ਮਹਿੰਗਾ ਤੇ ਉੱਪਰ ਜਿਹੜੀ ਇਹ ਗੁੰਡਾਗਰਦੀ ਕਰਦੇ ਨੇ ਨਾ ਤੇ ਉਦੇ ਵਾਸਤੇ ਮੈਂ ਇਹੀ ਕਹਿਣਾ ਚਾਹਾਂਗਾ ਦੇਖੋ ਆਪਾਂ ਨੂੰ ਪਤਾ ਹੀ ਹੈ ਬਈ ਲੰਬੇ ਟਾਈਮ ਪਿਛਲੇ ਟਾਈਮਾਂ ਦੇ ਵਿੱਚ ਜਿਹੜੀਆਂ ਇਹਨਾਂ ਨੇ ਆਦਤਾਂ ਪਾਈਆਂ ਨੇ ਮੈਂ ਤਾਂ ਇਹ ਕਹੂੰਗਾ ਕਿ ਛੜ ਦੋ ਬੰਦੇ ਬਣ ਕੇ ਛੜ ਦੋ ਜਦੋਂ ਤੁਹਾਨੂੰ ਪਤਾ ਹੈ ਬਈ ਨਜ਼ਾਇਰ ਮੈਨਿੰਗ ਨਹੀਂ ਚੱਲਣ ਦੇਣੀ ਹੈ ਨਾ ਜਿਹੜੀਆਂ ਆਦਤਾਂ ਤੁਸੀਂ ਕਰ ਲਓਗੇ ਉੱਤੇ ਪਰ ਮੈਂ ਤੁਹਾਨੂੰ ਲਾਸਟ ਇੱਕ ਗੱਲ ਕਰੂੰਗਾ ਵੀ ਇਹ ਵਿਸ਼ਵਾਸ ਦਵਾਉਂਦਾ ਇਹਨਾਂ ਦੇ ਬੰਦੇ ਦੀ ਕਾਰਵਾਈ ਹੁਣ ਜੋ ਵੀ ਆ ਉਹ ਪਰਚਾ ਹੋਊਗਾ ਤੇ ਇਨਸਾਫ ਮਿਲੂਗਾ ਬਿਜੁਰਤੂ ਤੇ ਮੈਂ ਫੇਰ ਕਹਿਣਾ ਚਾਹਾਂਗਾ ਵੀ ਜਦ ਮੈਂ ਨਜ਼ਾਇਰ ਮੈਨਿੰਗ ਕਰਦੇ ਹਾਂ ਹਰ ਜੋ ਆਪਣੀਆਂ ਆਦਤਾਂ ਤੋਂ ਕਿਉਂਕਿ ਜਿਹੜੀਆਂ ਆਦਤਾਂ ਇਹ ਟਾਈਮ ਹੁਣ ਅਲੱਗ ਆ ਠੀਕ ਆ ਵੀ ਆਪਾਂ ਸ਼ਰਦੋ ਉਹ ਟਾਈਮ ਨਹੀਂ ਹੈਗਾ ਥੋੜੀ ਜਿਹੀ ਸਰਚਾਰਾ ਟਾਈਮ ਵਾਲਾ ਇੱਥੇ ਉਹੀ ਕੰਮ ਹੋਊਗਾ ਜੋ ਜਾਇਜ਼ ਹੋਊਗਾ ਜਿਹੜੇ ਨਜਾਇਜ਼ ਮਨਕੇ ਵਾਲੇ ਕਰਦੇ ਇਹਨੂੰ ਤੁਸੀਂ ਸਾਈਡ ਤੇ ਰੱਖ ਕੇ ਤੇ ਫਿਰ ਮੈਂ ਪ੍ਰਬਾਰ ਨੂੰ ਭਰੋਸਾ ਦਵਾਉਂਦਾ ਵੀ ਉਹਨਾਂ ਦੇ ਉੱਪਰ ਜੋ ਕਾਰਵਾਈ ਕੀਤੀ ਜਾਊਗੀ